ਵੀ ਇਸ ਜਗ੍ਹਾ ਤੇ ਜਿੱਥੇ ਦਰਬਾਰ ਸਾਹਿਬ ਬਣਿਆ ਵਾ, ਵੀ ਇੱਥੇ ਬੇਰੀ ਸਾਹਿਬ ਸੀਗੀ, ਇੱਥੇ ਬੰਨਿਆ ਸੀਗਾ ਗੁਰੂ ਸਾਹਿਬ ਜੀ ਨੇ ਘੋੜਾ, ਇੱਥੇ ਬੰਨਿਆ ਸੀਗਾ। ਸੱਤ ਦਿਨ ਇੱਥੇ ਰਹੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਜੇ ਤੁਸੀਂ ਇਤਿਹਾਸ ਨੂੰ ਜਾਣਨਾ ਚਾਹੁੰਦੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਚੱਕ ਫਤਿਹ ਸਿੰਘ ਵਾਲਾ, ਜਿੱਥੇ ਦਸਵੇਂ ਪਾਤਸ਼ਾਹ ਆਏ ਸਨ। ਇੱਥੇ ਆਪਣਾ ਗੁਰਦੁਆਰਾ, ਦਸਵੇਂ ਪਾਤਸ਼ਾਹ ਇੱਥੇ ਸੱਤ ਦਿਨ ਰਹੇ ਨੇ, ਠੀਕ ਹੈ। ਤੇ ਇੱਥੇ ਇੱਕ ਬੁਰਜ ਵੀ ਹੈ, ਮਾਈ ਦੇਸਾਂ ਦਾ ਬੁਰਜ ਬਣਿਆ ਵਾ, ਆਪਾਂ ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਸੋ ਹੁਣ ਮੈਂ ਤੁਹਾਨੂੰ ਤੁਹਾਨੂੰ ਦੱਸਦਾ ਇੱਥੋਂ ਦੇ ਗੁਰਦੁਆਰਾ ਸਾਹਿਬ ਜਿੱਥੇ ਦਸਵੇਂ ਪਾਤਸ਼ਾਹ ਆਏ ਸਨ। ਤੇ ਇੱਥੇ ਇਤਿਹਾਸ ਜਦੋਂ ਅਹ, ਗੁਰੂ ਸਾਹਿਬ ਮੁਕਤਸਰ ਸਾਹਿਬ ਲੜਾਈ ਯੁੱਧ ਦੇ ਵਿੱਚੋਂ ਆਏ ਆ, ਉਹਨਾਂ ਨੇ ਦਮਦਮਾ ਸਾਹਿਬ ਦਮ ਲਿਆ, ਦਮਦਮਾ ਸਾਹਿਬ ਰੁਕਿਆ ਕਈ ਅਹ, ਕਾਫੀ ਟਾਈਮ। ਸੋ ਇਸ ਸਥਾਨ ਤੇ ਅਹ, ਆਏ ਨੇ ਦਸਵੇਂ ਪਾਤਸ਼ਾਹ। ਸੋ ਜਦੋਂ ਦਮਦਮਾ ਸਾਹਿਬ ਤੋਂ ਯੁੱਧ ਹੋਇਆ, ਉਦੋਂ ਬਾਅਦ ਇੱਧਰ ਨੂੰ ਚਾਲੇ ਪਾਏ ਨੇ। ਦੇ ਨਾਲ ਦੋ ਸਿੱਖ ਸੀਗੇ, ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ, ਦੋ ਸੀਗੇ। ਇੱਥੇ ਜਿਹੜਾ ਇਲਾਕਾ ਸੀਗਾ ਇਹ ਪਹਾੜੀ, ਮੰਨ ਲਓ ਵੀ ਟਿੱਬੇ ਸੀਗੇ, ਇੱਥੇ ਰੇਤਾ ਹੀ ਰੇਤਾ, ਮਤਲਬ ਪਾਣੀ ਦੀ ਘਾਟ ਸੀਗੀ। ਸੋ ਰਾਮ ਸਿੰਘ ਤੇ ਫਤਿਹ ਸਿੰਘ ਨੇ ਕਿਹਾ ਸੀ, ਕਹਿੰਦੇ ਵੀ ਆਪਾਂ ਇੱਥੇ ਨਾ ਰਹੀਏ, ਵੀ ਆਪਾਂ ਅੱਗੇ ਚੱਲਦੇ ਜਿੱਥੇ ਪਾਣੀ ਦਾ ਪ੍ਰਬੰਧ ਵਧੀਆ ਹੋਵੇ। ਪਰ ਇੱਥੋਂ ਦੇ ਇੱਕ ਮੰਨ ਚਲੋ ਵੀ ਅਹ ਗੁਰੂ ਸਾਹਿਬ ਜਾਨੀ ਜਾਨ ਸੀ, ਇੱਥੋਂ ਦਾ ਇੱਕ ਪ੍ਰੇਮੀ ਸੀ ਜੋ ਸੱਚੇ ਦਿਲੋਂ ਯਾਦ ਕਰਦਾ ਸੀ ਗੁਰੂ ਸਾਹਿਬ ਦੀ, ਅਹ, ਜਾਣਦੇ ਸਨ, ਕਹਿੰਦੇ ਵੀ ਸਾਨੂੰ ਸੱਚੇ ਦਿਲੋਂ ਕੋਈ ਯਾਦ ਕਰਦਾ। ਫਿਰ ਗੁਰੂ ਸਾਹਿਬ ਨੇ ਕਿਹਾ ਸੀ, ਕਹਿੰਦੇ ਆਪਾਂ ਭਾਈ ਅਹ, ਚੱਕ ਨਗਰਾਂ ਕੰਨੀ ਆਪਾਂ ਜ਼ਰੂਰ ਜਾਵਾਂਗੇ, ਉੱਥੇ ਜ਼ਰੂਰ ਜਾਣਾ। ਸੋ ਆਓ ਹੁਣ ਤੁਹਾਨੂੰ ਦਿਖਾਉਣੇ ਆਗੇ ਵੀ ਇੱਥੇ ਗੁਰੂ ਸਾਹਿਬ ਰੁਕੇ ਸੀਗੇ, ਇੱਥੇ ਘੋੜਾ ਬੰਨਿਆ ਸੀਗਾ, ਉਹ ਜਗ੍ਹਾ ਕਿੱਥੇ ਹੈਗੀ। ਆਪਾਂ ਵੀ ਪਿੰਡ ਪਿੰਡ ਦੇ ਦੱਸਣ ਦੇ ਅਨੁਸਾਰ ਆਪਾਂ ਦੱਸ ਰਹੇ ਹਾਂ ਵੀ ਇਸ ਜਗ੍ਹਾ ਤੇ ਜਿੱਥੇ ਦਰਬਾਰ ਸਾਹਿਬ ਬਣਿਆ ਵਾ, ਵੀ ਇੱਥੇ ਬੇਰੀ ਸਾਹਿਬ ਸੀਗੀ, ਇੱਥੇ ਬੰਨਿਆ ਸੀਗਾ ਗੁਰੂ ਸਾਹਿਬ ਜੀ ਨੇ ਘੋੜਾ, ਇੱਥੇ ਬੰਨਿਆ ਸੀਗਾ। ਸੱਤ ਦਿਨ ਇੱਥੇ ਰਹੇ ਨੇ। ਤੇ ਇਸ ਜਗ੍ਹਾ ਤੇ ਮੰਨ ਚਲੋ ਵੀ ਦਰਬਾਰ ਸਾਹਿਬ ਬਣਿਆ ਵਾ, ਇਸ ਜਗ੍ਹਾ ਤੇ ਬੇਰੀ ਸਾਹਿਬ ਸੀਗੀ ਜਿੱਥੇ ਗੁਰੂ ਸਾਹਿਬ ਜੀ ਨੇ ਘੋੜਾ ਬੰਨਿਆ ਸੀਗਾ। ਆਓ ਤੁਹਾਨੂੰ ਹੁਣ ਇੱਥੋਂ ਦੇ ਆਪਾਂ ਜਿਹੜੇ ਵਸਨੀਕ ਆ, ਆਪਾਂ ਉਹਨਾਂ ਤੋਂ ਪੁੱਛਦੇ ਆਂ ਵੀ ਇੱਥੋਂ ਦਾ ਇਤਿਹਾਸ ਕੀ ਸੀਗਾ। ਬਾਬਾ ਜੀ, ਆਪਾਂ ਬਾਬਾ ਜੀ ਨੂੰ ਮਿਲਦੇ ਆਂ। ਸੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਸੋ ਬਾਬਾ ਜੀ, ਇੱਥੇ ਮੰਨ ਚਲੋ ਵੀ ਗੁਰੂ ਸਾਹਿਬ ਆਏ, ਉਦੋਂ ਇੱਥੇ ਘੋੜਾ ਸਾਹਿਬ ਬੰਨਿਆ, ਤੇ ਇੱਥੇ ਇੱਕ ਮੰਨ ਚਲੋ ਵੀ ਝੁੰਬਾ ਬਣਾਇਆ ਸੀ, ਛੱਪੜੀ ਬਣਾਈ ਸੀਗੀ ਇੱਥੇ, ਉਹ ਕਿੱਥੇ ਸੀਗੀ ਆਪਣੀ?
ਹਾਂਜੀ। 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 ਛਵੀ ਪਹਿਲੇ ਕਨਾਲ ਤੇ ਸੀ ਜੀ, ਗੁਰੂ ਸਾਹਿਬ ਨੇ ਤਲਾਅ ਦਾ ਸਰੋਵਰ ਦਾ ਵਰ ਦਿੱਤਾ ਜੀ।
ਅੱਛਾ ਜੀ,
ਹਾਂਜੀ, ਪਾਉਂਟਾ ਸਾਹਿਬ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂ, ਉਹ ਮੰਨ ਚਲੋ ਉਦੋਂ ਮੰਨ ਜਿਹੜੇ ਅਹ, ਚਾਰ ਭਾਈ ਸੀਗੇ, ਰਾਮ ਸਿੰਘ, ਅਹ, ਚੱਕ ਫਤਿਹ ਸਿੰਘ, ਚੱਕ ਬਖਤੂ ਤੇ ਤਖਤੂ, ਚਾਰ ਸੀਗੇ ਭਾਈ।
ਹਾਂਜੀ।
ਉਹਨਾਂ ਦੇ ਮੰਨ ਚਲੋ ਸਰ- ਅਹ, ਸਤਰ ਸਾਹਿਬ ਹੇਠ ਮੰਨ ਉਹਨਾਂ ਨੇ ਬਣਾਇਆ ਸੀਗਾ ਇੱਕ ਛੱਪੜੀ ਬਣਾਈ, ਤੌੜਿਆਂ ਨੇ ਮੰਨ ਚਲੋ ਵੀ ਘੜੇ ਸੀਗੇ ਪਾਣੀ ਨਾਲ ਭਰ ਕੇ, ਤੇ ਇੱਕ ਛੱਪੜੀ ਬਣਾਈ, ਉਹਦੇ ਵਿੱਚ ਪਲੰਘ ਸਜਾਇਆ ਸੀਗਾ, ਬਹੁਤ ਠੰਡਾ ਸੀਗਾ।
ਹਾਂਜੀ।
ਉਸ ਚੀਜ਼ ਤੋਂ ਗੁਰੂ ਸਾਹਿਬ ਖੁਸ਼ ਹੋ ਕੇ ਤੇ ਉਦੋਂ ਮੰਨ ਚਲੋ ਉਹਨਾਂ ਨੂੰ ਕਿਹਾ ਸੀਗਾ, ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਸੀ ਇੱਥੇ ਗਰਮੀ ਬਹੁਤ ਜ਼ਿਆਦੇ ਆ, ਪਰ ਇੰਨਾ ਆਨੰਦ ਆਇਆ ਸਾਨੂੰ। ਤੇ ਉਸ ਚੀਜ਼ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ ਇੱਥੋਂ ਮੰਨ ਚਲੋ ਵੀ ਇਸ ਚੀਜ਼ ਨੂੰ ਵਰ ਦਿੱਤਾ ਸੀ, ਕਹਿੰਦੇ ਭਾਈ ਇਹ ਤਾਂ ਭਾਈ ਪਾਉਂਟਾ ਸਾਹਿਬ ਆ, ਪਾਉਂਟਾ ਸਾਹਿਬ ਦਾ ਵਰ ਦਿੱਤਾ ਗਿਆ ਸੀ ਇਸ ਜਗ੍ਹਾ ਨੂੰ।
ਇਸ ਜਗ੍ਹਾ।
ਸੋ ਇੱਕ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵੀ ਅਸੀਂ ਇੱਥੋਂ ਦਾ ਜਿੰਨਾ ਵੀ ਇਤਿਹਾਸ ਸੁਣਾਇਆ ਗਾ, ਸੋ ਜਿੰਨਾ ਕੁ ਸਾਨੂੰ ਪਤਾ ਸੀਗਾ ਅਸੀਂ ਉਹਨਾਂ ਕੁ ਦੱਸ ਦਿੱਤਾ ਗਾ। ਜੋ ਇੱਥੋਂ ਅਸੀਂ ਪਿੰਡਾਂ ਦੇ ਵਸਨੀਕਾਂ ਤੋਂ ਪੁੱਛਿਆ, ਉਹਨਾਂ ਕੁ ਅਸੀਂ ਦੱਸਿਆ ਗਾ। ਕੋਈ ਵਾਰੀ ਇਤਿਹਾਸ ਦੱਸਦਿਆਂ ਤੋਂ ਸਾਨੂੰ ਕੋਈ ਅ, ਅੱਖਰ ਵੱਧ ਘੱਟ ਬੋਲਿਆ ਜਾਂਦਾ ਰਹਿ ਜਾਂਦਾ ਗਾ, ਸੋ ਅਣਜਾਣ ਬੱਚੇ ਸਮਝ ਕੇ ਸਾਰੇ ਮਾਫ ਕਰ ਦੇਣਾ। ਸੋ ਇਸੇ ਤਰ੍ਹਾਂ ਇਤਿਹਾਸਕ ਵੀਡੀਓ ਜਾਣਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਸੀਂ ਇਸੇ ਤਰ੍ਹਾਂ ਹੋਰ ਵੀ ਗੁਰੂ ਘਰਾਂ ਨੂੰ ਇਤਿਹਾਸ ਦੇ ਬਾਰੇ ਤੁਹਾਨੂੰ ਦੱਸਦੇ ਰਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।